ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ ਸ਼ਾਮ ਨੂੰ। ਤੇ ਸ਼ਾਮ ਮੈਂ ਮਤਲਬ ਤਿਆਰ ਹੋ ਗਈ ਥੋੜਾ ਬਹੁਤ, ਤੇ ਨਮਿਸ਼ ਨੂੰ ਟਿਊਸ਼ਨ ਛੱਡ ਕੇ ਆਉਣਾ ਸੀ, ਇਸ ਕਰਕੇ ਮੈਂ ਜਿਹੜੇ ਉਹ ਕੱਪੜੇ ਚੇਂਜ ਕੀਤੇ ਆ ਤੇ ਇਹਨੂੰ ਜਾਂਦੇ ਆ ਟਿਊਸ਼ਨ ਤੇ ਛੱਡਣ। ਤੇ ਅੱਜ ਹੈਗਾ ਸੈਚਰਡੇ ਤੇ ਸ਼ਾਮ ਨੂੰ ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਵਲੌਗ ਨਾਲ ਬਣੇ ਰਹੋ, ਕੰਟੀਨਿਊ ਰਹੋ, ਵਲੌਗ ਨੂੰ ਸ਼ੁਰੂ ਕਰਦੇ ਹਾਂ। ਚਲੋ ਅੱਜ
ਮੈਂ ਟਿਊਸ਼ਨ ਛੱਡਣ ਜਾਣ ਡਈ ਨਮਿਸ਼ ਨੂੰ ਤੇ ਧੁੱਪ ਬਹੁਤ ਜ਼ਿਆਦਾ ਵਾ ਤੇ ਇਦਾਂ ਮੈਂ ਪੈਦਲ ਹੀ ਜਾਂਦੀ ਇਹਨੂੰ ਛੱਡਣ ਵਾਸਤੇ। ਚੱਲਦੇ ਹਾਂ ਆ ਕੇ ਤੁਹਾਨੂੰ
ਰਸੋਈ 'ਚ। ਤੇ ਪਿੱਛੇ ਤੁਹਾਨੂੰ ਲੱਭ ਰਹੇ ਹੋਣਗੇ ਸ਼ਿਮਲਾ ਮਿਰਚਾਂ। ਤੇ ਆਪਾਂ ਅੱਜ ਸ਼ਾਮ ਨੂੰ ਜਿਹੜਾ ਵਾ, ਸ਼ਾਮ ਨੂੰ ਮਤਲਬ ਰਾਤ ਦੀ ਜਿਹੜੀ ਆ ਉਹ ਰੋਟੀ ਪਾਣੀ ਕਰਾਂਗੇ। ਤੇ ਮੈਂ ਸ਼ਿਮਲਾ ਮਿਰਚਾਂ ਬਣਾਉਣ ਲੱਗੀ ਭਰ ਕੇ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਦਾਂ ਬਣਾਉਂਦੇ ਸ਼ਿਮਲਾ ਮਿਰਚ। ਤੇ ਮੈਂ ਆਲੂ ਉਬਾਲਣੇ ਰੱਖ ਦਿੱਤੇ ਆ ਤੇ ਇਹ ਲੈ ਲਈਆਂ ਸ਼ਿਮਲਾ ਮਿਰਚਾਂ। ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲੂੰਗੀ, ਧੋ ਲੂੰਗੀ ਤੇ ਇਹਨੂੰ ਮੈਂ ਆਪਾਂ ਤੇ ਆਲੂ ਮਤਲਬ ਮੈਸ਼ ਕਰਕੇ ਨਾ ਉਹਦੇ ਨਾਲ ਭਰਦੇ ਆ। ਮੈਂ ਤੁਹਾਨੂੰ ਦਿਖਾਉਂਦੀ ਆਪਾਂ ਕਿੱਦਾਂ ਬਣਾਉਂਦੇ ਆ। ਤੁਸੀਂ ਵੀ ਸ਼ੇਅਰ ਕਰਕੇ ਦੱਸਿਓ ਕਿ ਤੁਸੀਂ ਕਿੱਦਾਂ ਬਣਾਉਂਦੇ ਹੋ, ਫਿਰ ਅਸੀਂ ਉੱਦਾਂ ਵੀ ਟਰਾਈ ਕਰਾਂਗੇ। ਚਲੋ ਜੀ, ਇੱਧਰ ਪਹਿਲਾਂ ਮੈਂ ਪਾਣੀ ਪੀ ਲੈਂਦੀ ਹਾਂ। ਪਾਣੀ ਪੀਣਾ ਬਹੁਤ ਜ਼ਰੂਰੀ ਹੁੰਦਾ ਗਰਮੀਆਂ ਵਿੱਚ, ਜਿੰਨਾ ਤੁਸੀਂ ਪਾਣੀ ਪੀਓਗੇ ਉਨੀ ਤੁਹਾਡੀ ਬੋਡੀ ਜਿਹੜੀ ਹਾਈਡਰੇਟ ਰਹੂਗੀ। ਤੇ ਇਹ ਲੈ ਲਈਆਂ ਸ਼ਿਮਲਾ ਮਿਰਚ, ਤੇ ਮੀਡੀਅਮ ਜਿਹਾ ਲੈ ਸਕਦੇ, ਇੱਥੇ ਨਾ ਬਹੁਤ ਵੱਡੀਆਂ ਵੀ ਪਾ ਦਿੱਤੀਆਂ ਉਹਨੇ, ਆ ਵੇਖੋ। ਤੇ ਇਹ ਵਾਲਾ ਸਾਈਜ਼ ਤੁਸੀਂ ਲੈ ਸਕਦੇ ਜੇ, ਮੈਨੂੰ ਪਤਾ ਨਹੀਂ ਜੇ ਮੈਂ ਭਰ ਕੇ ਤਾਂ ਬਣਾਉਣੀਆਂ ਵਾ। ਤੇ ਇੱਧਰ ਜਿੰਨਾ ਚਿਰ ਆਲੂ ਉਬਲਦੇ ਮੈਂ ਇਹਨੂੰ ਜਿਹੜਾ ਉਹ ਸੈੱਟ ਕਰ ਲੈਂਦੀ। ਇਹਦਾ ਜਿਹੜਾ ਖੋਲ ਜਿਹੜਾ ਵਿਚਲਾ ਨਾ ਉਹ ਪੂਰਾ ਕੱਢ ਲੈਣਾ ਤੁਸੀਂ ਗੋਲ ਗੋਲ, ਤੇ ਇਹਨੂੰ ਪੂਰਾ ਵਿੱਚੋਂ ਜਿਹੜਾ ਉਹ ਖਾਲੀ ਕਰ ਲੈਣਾ ਵਾ। ਮੰਮੀ ਕਹਿੰਦੇ ਵਲੌਗ ਬਣਾ ਲੈਣਾ, ਨਹੀਂ ਤੇ ਲੋਕਾਂ ਦੀਆਂ ਸੱਸਾਂ ਮਾਵਾਂ ਕਹਿੰਦੀਆਂ ਵੀ ਰਹਿਣ ਦੋ। ਹੈਂ, ਮੇਰੀ ਮਾਂ ਨੇ ਕਹਿਣ ਵਲੌਗ ਬਣਾ ਲਾ। ਹੈਂ, ਆਹ ਏਦਾਂ ਤੁਸੀਂ ਹੋਲ ਕਰ ਲੈਣਾ ਇਹਦਾ, ਅੰਦਰੋਂ ਬੀਜ ਜਿਹੜੇ ਆ ਨਾ ਸਾਰੇ ਉਹ ਕੱਢ ਲੈਣੇ ਆ। ਆਹ ਵੇਖੋ ਨਾ ਮੰਮੀ ਦੇ ਨਾ ਕੰਨ 'ਚ, ਆਹ ਵੇਖੋ ਪੂਰਾ ਹੀ ਬੰਦ ਹੋ ਗਿਆ, ਤੁਹਾਨੂੰ ਦਿਖਣ ਡਿਆ ਹੋਊਗਾ ਪੂਰਾ ਬੰਦ ਹੋ ਗਿਆ। ਤੇ ਅੰਦਰ ਆਹ ਵੇਖੋ ਰੇਸ਼ਾ ਵਾ ਪੂਰਾ, ਤੇ ਆਹ ਪੂਰੀ ਗੱਲ ਸੁੱਜੀ, ਪਤਾ ਨਹੀਂ ਕੀ ਮਤਲਬ ਕਹਿੰਦੇ ਤੇ ਘਨੂਆ ਵਗੈਰਾ ਹੋ ਗਿਆ ਜਾਂ ਕੀ ਹੋਇਆ ਵਾ। ਇੱਧਰ ਵੇਖੋ ਮਤਲਬ ਪੂਰਾ ਰਾਤ ਸੁੱਤਾ ਨਹੀਂ ਜਾਂਦਾ ਹੈਗਾ ਇਹਨਾਂ ਕੋ। ਤਾਂ ਵੇਖੋ ਤੁਹਾਨੂੰ ਰੇਸ਼ਾ ਲੱਭਣ ਡਿਆ ਹੋਊਗਾ, ਆਹ ਵੇਖੋ ਸਾਹਮਣੇ ਲੱਭਣ ਡਿਆ ਨਾ, ਇਹ ਪੂਰੀ ਰਾਤ ਵਗਦਾ ਰਿਹਾ ਵਾ ਪੂਰਾ।
ਤੁਸੀਂ ਕਮੈਂਟ ਕਰਕੇ ਦੱਸਿਓ, ਦੇਸੀ ਇਲਾਜ ਤੁਹਾਨੂੰ ਪਤਾ ਹੋਊਗਾ ਇਹ ਚੀਜ਼ ਦਾ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਜ਼ਰੂਰ ਟਰਾਈ ਕਰਾਂਗੇ ਜੀ। ਮਿਰਚਾਂ ਆਪਾਂ ਮਤਲਬ ਕਰ ਲਈਆਂ, ਖੋਲ ਮੈਂ ਬਣਾ ਲਏ। ਐ ਨਾ ਥੋੜੀ ਜਿਹੀ ਹੈਗੀ ਸੀ ਗਲੀ ਜੀ ਤੇ ਮੈਂ ਉਹ ਲਾਤੀ, ਤੇ ਐਦਾਂ ਆਪਾਂ ਖੋਲ ਬਣਾ ਲਏ ਸਾਰੇ, ਤੇ ਇਹਨਾਂ ਨੂੰ ਭਰਾਂਗੇ ਆਪਾਂ ਤੇ ਰੱਖ ਦਾਂਗੇ ਆਪਾਂ ਤੇਲ 'ਚ। ਜਿੱਦਾਂ ਤੁਸੀਂ ਕਰੇਲੇ ਆਮ ਬਣਾਉਂਦੇ ਜੇ ਨਾ, ਉਹੀ ਚੀਜ਼ ਬਣਨੀ ਹੈ ਵੀ। ਆਖੋ ਆਲੂ ਹੋ ਗਏ ਸੀ ਤੇ ਇਹਨਾਂ ਨੂੰ ਮੈਂ ਮੈਸ਼ ਕਰ ਲੂੰਗੀ। ਜਿੰਨਾ ਚਿਰ ਠੰਡੇ ਨਹੀਂ ਹੋਣਗੇ ਉਹਨਾਂ ਤੱਕ ਤੁਸੀਂ ਉਹ 'ਚ ਨਹੀਂ ਪਾਣੇ ਹੈਗੇ ਮਰਗੀ। ਇਹਨਾਂ ਨੂੰ ਐ ਥੋੜ੍ਹੇ ਜਿਹਾ ਠੰਡਾ ਹੋਣ ਦਿੰਨੇ ਆ। ਲੱਭਣ ਦੀ ਰਿਮੋਟ ਹੁਣ ਲੱਭਿਆ ਵਾ ਤੇ ਰਿਮੋਟ 'ਚ ਸੈੱਲ ਹੈ ਨਹੀਂ ਜੇ ਲੱਭਿਆ ਤੇ ਸੈੱਲ ਨਹੀਂ ਹੈਗੇ। ਤੁਹਾਡੇ ਵੀ ਇੱਦਾਂ ਹੁੰਦਾ, ਇੱਕ ਰਿਮੋਟ 'ਚ ਕੱਢੋ ਸੈੱਲ, ਦੂਜੇ 'ਚ ਪਾਓ। ਇਹ ਸ਼ਬਦ ਮੇਰਾ ਬੜਾ ਫੇਵਰਟ ਆ ਵਾਲਾ ਸ਼ਬਦ ਜਿਹੜਾ ਨਾ, ਹੋਰ ਕੋਈ ਨਹੀਂ ਆਸਰਾ। ਮੈਂ ਲਾਨੀ ਲਾਨੀ ਹਮੇਸ਼ਾ, ਜਦੋਂ ਮੈਂ ਸਵੇਰੇ ਲਾਵਾਂ, ਸ਼ਾਮੀ ਲਾਵਾਂ, ਮੈਂ ਇਹ ਸ਼ਬਦ ਲਾਣਾ ਹੀ ਲਾਣਾ ਵਾ। ਤੇ ਚਲੋ ਚੱਲਦੇ ਹੁਣ ਸਬਜ਼ੀ ਬਣਾ ਲੈਣੇ, ਇੱਥੇ ਸ਼ਬਦ ਚੱਲਦੇ ਰਹਿਣ ਦਿੰਦੇ, ਫਿਰ ਮੈਂ ਆਣ ਕੇ ਪਾਠ ਕਰਨਾ ਵਾ। ਫਿਰ ਕੜਾਈ ਰੱਖਤੀ ਮੈਂ, ਕੜਾਈ 'ਚ ਪਾ ਦਾਂਗੇ ਤੇਲ। ਕੁਛ ਵੀ ਨਹੀਂ ਕਰਨਾ ਤੁਸੀਂ ਹੁਣ, ਮਤਲਬ ਸਿੰਪਲ ਦਾ ਸਿੰਪਲ। ਤੇ ਆਹ ਵੇਖੋ ਮਿਰਚਾਂ ਜਿਹੜੀਆਂ ਭਰ ਲਈਆਂ ਮੈਂ। ਇੱਕ ਤੇਰਾ ਤੇ ਮੈਂ ਆਵਾਜ਼ ਜਿਹੜੀ ਕਰਤੀ ਮਿਊਟ ਤੇ ਉੱਦਾਂ ਸ਼ਬਦ ਲੱਗੇ ਹੋਏ ਆ। ਤੇ ਮੈਂ ਕਿਹਾ ਚੱਲ ਨਾ ਹੁਣ ਮਤਲਬ ਸਬਜ਼ੀ ਤੇ ਮੈਂ ਰੱਖ ਆਈ ਤੁਹਾਡੇ ਸਾਹਮਣੇ, ਤੇ ਹੁਣ ਮੈਂ ਪਾਠ ਕਰ ਲੈਂਦੀ। ਪਾਠ ਕਰਨਾ ਇਹ ਆ ਕਿ ਜਿੱਦਣ ਦਾ ਮੈਂ ਨਾ ਮਤਲਬ ਸਵੇਰੇ ਦੋ ਟਾਈਮ ਪਾਠ ਕਰਨਾ ਸ਼ੁਰੂ ਕੀਤਾ ਵਾ, ਅਰਦਾਸ ਕਰਨੀ ਸ਼ੁਰੂ ਕੀਤੀ ਆ, ਉਹ ਉਦੋਂ ਦੀ ਨਾ ਇੱਕ ਅੰਦਰ ਇੱਕ ਪੋਜੀਟਿਵਿਟੀ ਆ ਅਤੇ ਜਿਹੜੀ ਟੈਨਸ਼ਨਾਂ ਵਗੈਰਾ ਸੀ ਨਾ ਉਹ ਕਾਫੀ ਜ਼ਿਆਦਾ ਘੱਟ ਹੋ ਗਈਆਂ ਵਾ। ਅਤੇ ਇੱਕ ਨਾ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਕਿ ਪੋਜੀਟਿਵ ਰਹਿੰਦੇ ਆਪਾਂ, ਸਾਰਾ ਦਿਨ ਪੋਜੀਟਿਵ ਰਹਿੰਦੇ, ਕੋਈ ਨੈਗੇਟਿਵਿਟੀ ਨਹੀਂ ਸਾਡੇ ਦਿਮਾਗ 'ਚ ਨਹੀਂ ਆਉਂਦੀ ਹੈਗੀ। ਅਤੇ ਬੜਾ ਵਧੀਆ ਪਾਠ ਕਰਨਾ ਵੀ ਜ਼ਰੂਰੀ ਆ, ਰੱਬ ਦੇ ਨਾਮ ਨਾਲ ਲੱਗਣਾ ਵੀ ਬਹੁਤ ਜ਼ਰੂਰੀ ਆ। ਚਲੋ ਪਾਠ ਕਰਦੇ ਹਾਂ ਹੁਣ, ਤੁਹਾਨੂੰ ਮਿਲਦੇ ਹਾਂ ਪਾਠ ਕਰਨ ਤੋਂ ਬਾਅਦ। ਇਸ ਵੇਲੇ ਮੈਂ ਜਿਹੜਾ ਵਾ ਸੁਖਮਨੀ ਸਾਹਿਬ ਕਰਦੀ ਹਾਂ। ਮੈਂ ਨਾ ਇਹਨਾਂ ਦੇ ਪਾਸੇ ਪਰਤ ਤੇ ਆਣ ਕੇ ਪਾਠ ਕਰਨ ਤੋਂ ਬਾਅਦ, ਤੇ ਆਹ ਕਿੰਨੇ ਸੋਹਣੇ ਬਰਾਊਨ ਹੋ ਗਏ। ਹੁਣ ਦੂਜੀ ਸਾਈਡ ਮੈਂ ਕਰਤੀ, ਦੂਜੀ ਸਾਈਡ ਵੀ ਬਰਾਊਨ ਹੋ ਜੂਗੀ ਤੇ ਵਧੀਆ ਬਣ ਜਾਣਗੀਆਂ। ਪਾਠ ਕਰਕੇ ਤੇ ਆਪਾਂ ਹੋ ਗਏ ਫ੍ਰੀ। ਤੇ ਮੈਂ ਨਾ ਐ ਲੈਸ ਲਿਆਂਦੀ ਆ, ਵੇਖਿਓ ਐ ਬੜੀ ਚੱਲਦੀ ਪਈ ਅੱਜ ਕੱਲ੍ਹ ਆਹ ਵਾਲੀ। ਇਹਦੇ ਵਿੱਚ ਨਾ ਮਲਟੀ ਕਲਰ ਤੁਹਾਨੂੰ ਮਿਲ ਜਾਣਗੇ, ਕਿੰਨੇ ਹੀ ਕਲਰ ਮਿਲ ਜਾਣਗੇ। ਤੇ ਜਾਂਦੇ ਮੈਨੂੰ ਪਸੰਦ ਆ ਗਈ ਤੇ ਮੈਂ ਇਹ ਵਾਲੀ ਲੈ ਲਈ। ਇਹ ਸੂਟ ਦੇ ਉੱਪਰ ਲਾਉਣੀ ਹੈ, ਜਦੋਂ ਸੂਟ ਤੇ ਮਤਲਬ ਲੱਗ ਕੇ ਜਦੋਂ ਬਣ ਕੇ ਆ ਜਾਊਗੀ ਨਾ, ਮੈਂ ਤੁਹਾਨੂੰ ਵਿਖਾ ਲਾਂਗੀ। ਮਾਸਕ ਯੂਜ਼ ਕਰਨ ਲੱਗੀ, ਮੈਂ ਕਿਹਾ ਤੁਹਾਨੂੰ ਵੀ ਦੱਸ ਦਿੰਦੀ ਹਾਂ। ਇਹ ਹੈਗਾ ਜੇ ਗੁੱਡ ਵਾਈਬਸ ਦਾ, ਬੜੇ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਮਿਲ ਜਾਂਦਾ ਵਾ, ਹੰਡਰਡ ਤੋਂ ਥੋੜ੍ਹਾ ਜਿਹਾ ਉੱਪਰ ਪ੍ਰਾਈਸ ਤੇ ਮਿਲ ਜਾਂਦਾ। ਇਹ ਵਨ ਟਵੰਟੀ ਤੱਕ ਮਿਲ ਜਾਂਦਾ ਤੁਹਾਨੂੰ ਇਹਦਾ ਇਹ ਵਾਲਾ। ਤੇ ਇਹਦਾ ਕਲਰ ਵੀ ਕੁਛ ਇੱਦਾਂ ਦਾ ਵਾ, ਹਲਦੀ ਵਾਲਾ। ਤੇ ਇਹਨੂੰ ਮੈਂ ਕਦੀ ਕਦੀ ਲਗਾਉਂਦੀ ਹੁੰਦੀ ਹਾਂ। ਇਹਦੇ ਨਾਲ ਨਾ ਪਿਗਮੈਂਟੇਸ਼ਨ ਜਿਹੜੀ ਉਹ ਦੂਰ ਹੁੰਦੀ ਆ, ਤੇ ਨਾਲੇ ਤੁਹਾਡੇ ਇਹ ਹਲਦੀ ਵੈਸੇ ਵੀ ਤੁਹਾਡੀ ਸਕਿਨ ਵਾਸਤੇ ਜਿਹੜਾ ਉਬਟਨ ਉਹ ਚੰਗਾ ਹੁੰਦਾ ਵਾ। ਤੇ ਇਹ ਮੈਂ ਕਦੀ ਕਦੀ ਜਿਹੜਾ ਉਹ ਲਾ ਲੈਂਦੀ ਹੁੰਦੀ ਹਾਂ। ਬੜਾ ਹੀ ਥਿੱਕ ਵਾ ਇਹ, ਥੋੜ੍ਹਾ ਜਿਹਾ ਤੁਸੀਂ ਲਓਗੇ ਨਾ ਤਾਂ ਪੂਰੇ ਫੇਸ 'ਤੇ ਤੁਸੀਂ ਅਪਲਾਈ ਕਰ ਸਕਦੇ ਹੋ ਇਹਨੂੰ। ਤੇ ਇਹ ਮੈਂ ਜਦੋਂ ਕਿਤੇ ਜਾਣਾ ਹੈ ਨਾ ਫਿਰ ਮੈਂ ਯੂਜ਼ ਕਰਦੀ। ਤੇ ਹੁਣ ਮੈਂ ਕਿੰਨੇ ਦਿਨ ਹੋ ਗਏ ਸੀ ਕੁਛ ਨਾ ਫੇਸ 'ਤੇ ਲਗਾਇਆ ਨਹੀਂ ਸੀ, ਤੇ ਮੈਂ ਸੋਚਿਆ ਇਹੀ ਲਗਾ ਲੈਂਦੇ ਹਾਂ।
ਤੇ ਫਿਰ ਇਹਨੂੰ ਵਾਸ਼ ਕਰੂੰਗੀ ਤਾਂ ਕਿ ਰਿਜ਼ਲਟ ਜਿਹੜਾ ਚੰਗਾ ਆਏ, ਕਿਉਂਕਿ ਲਾਇਆ ਹੀ ਹੈ ਹੁਣ ਤੇ ਮਤਲਬ ਥੋੜ੍ਹੀ ਦੇਰ ਮੈਂ ਰੱਖ ਲਵਾਂ। ਇਹ ਵੇਖੋ, ਕੁਛ ਇਦਾਂ ਦਾ ਲੱਗਦਾ। ਧੋ ਆਈ ਮੂੰਹ ਮੈਂ, ਮਤਲਬ ਕਾਫੀ ਦੇਰ ਪੰਦਰਾਂ ਵੀਹ ਮਿੰਟ ਰੱਖਿਆ ਵਾ ਤੇ ਉਸ ਤੋਂ ਬਾਅਦ ਮੈਂ ਵਾਸ਼ ਕਰ ਲਿਆ। ਤੇ ਇਹ ਤੋਂ ਬਾਅਦ ਮੈਂ ਨਾ ਕੋਈ ਮੋਇਸਚਰਾਈਜ਼ਰ ਲਗਾ ਲੂੰਗੀ।
ਨਾਲ ਜੰਗ ਦਾ।
ਨਵੀਂ ਉਹਦੇ ਵਿੱਚ ਮੋਇਸਚਰਾਈਜ਼ਰ ਫੜਾ। ਹਾਂ, ਬਾਰੀ ਵਿੱਚ ਬਾਰੀ ਬੰਦ ਕਰ ਦੋ। ਇਹ ਮੇਰੇ ਕੋਲ ਆ don't and ਕੀ ਦਾ, ਇਹ ਮੈਂ ਕਾਫੀ ਦੇਰ ਹੋ ਗਈ ਲਿਆ ਨੂੰ। ਇਹ 'ਚ ਨਾ ਵਿਟਾਮਿਨ ਸੀ ਹੁੰਦਾ, ਵਿਟਾਮਿਨ ਈ ਹੁੰਦਾ ਵਾ। ਇਸ ਕਿੰਨਾ ਵਧੀਆ ਹੋ ਗਿਆ ਨਾ ਹੁਣ। ਦਿਨ 'ਚ ਮੇਰੇ ਖਿਆਲ ਨਾਲ ਇੱਕ ਵਾਰੀ ਕੁਛ ਨਾ ਕੁਛ ਮਤਲਬ ਲਗਾ ਲੈਣਾ ਚਾਹੀਦਾ ਫੇਸ 'ਤੇ, ਫੇਸ ਨਾ ਅੱਛਾ ਰਵੇ। ਤੇ ਹੁਣ ਲਿਪ ਬਾਮ ਵੀ ਲਾ ਹੀ ਲੈਂਦੀ ਹਾਂ। ਇਹ ਵਾਲੀ ਮੈਂ ਲਾਣੀ ਆ, ਇਹ ਨਿਵਿਆ ਦੀ। ਨਿਵਿਆ ਦੀ ਮੈਂ ਲਗਾਈ ਆ। ਇਹ ਤੁਹਾਨੂੰ ਹਲਕਾ ਜਿਹਾ ਇੱਕ ਕਲਰ ਵੀ ਦਊਗੀ। ਆ ਵੇਖੋ, ਕਲਰ ਵੀ ਦਊਗੀ ਤੁਹਾਨੂੰ ਇੱਕ ਲਿਪਸਟਿਕ ਦੀ ਤਰ੍ਹਾਂ ਤੇ ਨਰਿਸ਼ ਵੀ ਕਰੂਗੀ ਤੁਹਾਡੇ ਲਿਪਸ ਨੂੰ। ਜਿੱਦਾਂ ਡਰਾਈ ਵਗੈਰਾ ਹੋ ਜਾਂਦੇ ਨਾ, ਇਹਨਾਂ ਬੜੇ ਸੌਫਟ ਹੋ ਜਾਂਦੇ। ਇਹ ਵੀ ਹੈਗਾ ਮੇਰੇ ਕੋਲ ਤੇ ਇੱਕ ਮੇਰੇ ਕੋਲ ਹੈਗਾ ਆਹ ਵਾਲਾ ਪਰਪਲ ਦਾ ਵੀ ਹੈਗਾ ਤੇ ਇੱਕ ਹੋਰ ਜੇ ਉਹ ਪਤਾ ਨਹੀਂ ਕਿੱਥੇ ਆ, ਉਹ ਵੀ ਬੜਾ ਵਧੀਆ ਵਾ ਤੇ ਉਹ ਵੀ ਐਨ ਵਾਈ ਵੇ ਦਾ ਮੇਰੇ ਖਿਆਲ ਨਾਲ। ਤੇ ਇਹ ਨਾ ਹਲਕੇ ਜਿਹੇ ਇੱਕ ਤੇ ਕਲਰ ਦੇ ਦਿੰਦੇ ਆ ਤੇ ਇੱਕ ਮਤਲਬ ਲਿਪਸ 'ਤੇ ਲੱਗੇ ਵਧੀਆ ਲੱਗਦੇ ਆ ਤੇ ਲਿਪਸ ਜਿਹੜੇ ਉਹ ਖਰਾਬ ਨਹੀਂ ਹੁੰਦੇ ਹੈਗੇ ਬਹੁਤੇ। ਆਟਾ ਕੱਢ ਲੈਂਦੇ ਬਾਹਰ, ਕਹਿੰਦੇ ਫਰਿੱਜ 'ਚ ਆਟਾ ਨਹੀਂ ਰੱਖਣਾ ਚਾਹੀਦਾ, ਪਰ ਸਾਨੂੰ ਮਜਬੂਰੀ 'ਚ ਨਾ ਰੱਖਣਾ ਹੀ ਪੈਂਦਾ ਵਾ ਆਟਾ। ਤੇ ਇਹ ਮੈਂ ਨਾ ਉੱਪਰ ਨਾ ਪੋਣਾ ਦੇ ਕੇ ਨਾ ਕੋਈ ਗਿੱਲਾ ਜਿਹਾ ਤੇ ਉਹ ਕਰਕੇ ਰੱਖ ਦਿੰਦੀ ਤੇ ਫਿਰ ਐਂ ਲੱਗਦਾ ਜਿੱਦਾਂ ਤਾਜ਼ਾ ਤਾਜ਼ਾ ਹੁੰਦਾ, ਉੱਪਰ ਸ਼ਿਕਰੀ ਜਿਹੀ ਨਹੀਂ ਜੰਮਦੀ ਹੈਗੀ। ਫਿਰ ਮੈਂ ਇੱਦਾਂ ਰਹਿਣ ਦਿੰਦੀ। ਉੱਪਰ ਜਿਹੜਾ ਕੌਲੀ 'ਚ ਨਾ ਇਹ ਥੋੜ੍ਹਾ ਜਿਹਾ ਵੱਧ ਗਿਆ ਸੀ ਤੇ ਇਹ ਮੈਂ ਫਿਰ ਕੌਲੀ 'ਚ ਪਾ ਕੇ ਰੱਖਤਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇਹ ਵੇਸਣ ਹੀ ਤਾਂ ਕਰਕੇ ਰੱਖਿਆ। ਆਹ ਵੇਖੋ, ਪੂਰਾ ਨਾ ਸੌਫਟ ਰਹਿੰਦਾ ਇੱਦਾਂ ਕਰਨ ਨਾਲ। ਤੇ ਮੈਂ ਇੱਦਾਂ ਹੀ ਕਰਦੀ ਹਾਂ, ਕੋਈ ਵੀ ਪਾਉਣਾ ਹੋਏ ਮੈਂ ਨਾ ਗਿੱਲਾ ਕਰਕੇ ਉੱਪਰ ਦੇ ਦਿੰਦੀ ਹਾਂ। ਤੇ ਇੱਧਰ ਸਬਜ਼ੀ ਵੀ ਬਣ ਗਈ ਆ ਤੇ ਹੁਣ ਲਾਈਟ ਹੋ ਗਈ ਬੰਦ। ਤੇ ਸਵੇਰ ਦੀ ਨਾ ਸਵੇਰ ਦੀ ਲਾਈਟ ਬੰਦ ਸੀ, ਸ਼ਾਮੀ ਆਈ ਤਿੰਨ ਕੁ ਵਜੇ, ਢਾਈ ਤਿੰਨ ਵਜੇ ਨਾਲ ਲਾਈਟ ਆਈ ਤੇ ਹੁਣ ਫੇਰ ਬੰਦ ਹੋ ਗਈ ਆ। ਤੇ ਥੱਲੇ ਵੇਖੋ, ਸਫਾਈ ਜਿਹੜੀ ਆਪਾਂ ਉਦਣ ਕੀਤੀ ਸੀ ਨਾ, ਪੂਰੀ ਸਫਾਈ ਹੈ ਤੇ ਟਾਈਗਰ ਨੇ ਖਲਾਰਾ ਵਗੈਰਾ ਪਾਇਆ ਵਾ, ਨਹੀਂ ਤੇ ਪੂਰੀ ਸਫਾਈ ਇੱਦਾਂ। ਤੇ ਇੱਥੇ ਬਹਿ ਜੰਨੇ ਆਪਾਂ। ਹਾਂ ਵੇਖੋ, ਆ ਗਿਆ ਜੇ ਨਾਲ ਹੀ। ਚੱਲ, ਸਾਡੇ ਵੱਲ ਫੋਨ ਵੱਜਣ ਦਿਆ, ਇਹਨਾਂ ਨੂੰ ਪਤਾ ਲੱਗਦਾ ਨਾ। ਟਾਈਗਰ, ਤੂੰ ਬਹਿ ਜਾ। ਉਹ ਕਹਿੰਦਾ ਮੈਂ ਵੀ ਬਹਿਣਾ ਇੱਥੇ, ਜਿੱਥੇ ਤੁਸੀਂ ਬੈਠੇ ਉੱਥੇ ਮੈਂ ਵੀ ਬਹਿਣਾ। ਤੇ ਵਲੌਗ ਨਾ ਬੜੇ ਲੈਂਥੀ ਹੋ ਜਾਂਦੇ, ਬੜੇ ਲੰਬੇ ਹੋ ਜਾਂਦੇ ਆ, ਤੇ ਮਤਲਬ ਪੂਰਾ ਵੇਖਿਆ ਕਰੋ ਵਲੌਗ ਨੂੰ, ਤੇ ਤਾਂ ਕਿ ਸਾਡਾ ਵਾਚ ਟਾਈਮ ਤੇ ਜਿਹੜਾ ਸਬਸਕ੍ਰਾਈਬਰ ਜਲਦੀ ਤਾਂ ਪੂਰੇ ਕਰਵਾ ਦਿਓ, ਤਾਂ ਕਿ ਚੈਨਲ ਨੂੰ ਤੇ ਸਾਨੂੰ ਜਿਹੜੀ ਉਹ ਸਪੋਰਟ ਮਿਲ ਸਕੇ ਤੇ ਤੁਹਾਡੇ ਥਰੂ। ਤੇ ਇਹ ਸੀ ਸਾਡਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਸਬਸਕ੍ਰਾਈਬ ਫੋਲੋ ਕਰ ਲਿਓ।
ਮਿਲਦੇ ਆ
ਮਿਲਦੇ ਆ ਨਵੇਂ ਬਲੌਗ ਵਿੱਚ ਨਏ ਕੰਟੈਂਟ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।